Ludhiana ਦੇ ਪਿੰਡ ਖੇੜਾ ਦੇ ਵਿੱਚ Ranveer Singh ਦੀ ਫਿਲਮ ਧੁਰੰਧਰ ਦੀ ਜਿਹੜੀ ਸ਼ੂਟਿੰਗ ਕੀਤੀ ਗਈ ਸੀ, ਇਹ ਉਹੀ ਤਸਵੀਰਾਂ ਨੇ ਘਰ ਦੀਆਂ ਜਿੱਥੇ ਕਿ ਸ਼ੂਟਿੰਗ ਕੀਤੀ ਗਈ ਸੀ, ਜਿਹਦੇ ਵਿੱਚ ਪਾਕਿਸਤਾਨ ਦਾ ਦ੍ਰਿਸ਼ ਦਿਖਾਇਆ ਗਿਆ ਸੀ ਔਰ ਦੂਜੇ ਪਾਸੇ ਜਿਹੜਾ ਇਹ ਖੂਹ ਵੀ ਤਿਆਰ ਕੀਤਾ ਗਿਆ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸ਼ੂਟਿੰਗ ਵਾਸਤੇ ਇਹ ਖੂਹ ਤਿਆਰ ਕੀਤਾ ਗਿਆ ਸੀ। ਧੁਰੰਧਰ ਫਿਲਮ ਦੀ ਜਿਹੜੀ ਸ਼ੂਟਿੰਗ ਇੱਥੇ ਹੋਈ ਹੈ, ਕਿੰਨੇ ਦਿਨਾਂ ਤੋਂ ਸ਼ੂਟਿੰਗ ਚੱਲ ਰਹੀ ਸੀ?
ਉਹ 3-4 ਦਿਨ ਰਹੀ ਹੈ ਜੀ।
ਤੁਸੀਂ ਸ਼ੂਟਿੰਗ ਹੁੰਦੀ ਦੇਖੀ?
ਹਾਂਜੀ, ਸ਼ੂਟਿੰਗ ਹੁੰਦੀ ਦੇਖੀ ਹੈ ਜੀ।
Ludhiana ਦੇ ਪਿੰਡ ਖੇੜਾ ਦੇ ਵਿੱਚ Ranveer Singh ਦੀ ਫਿਲਮ ਧੁਰੰਧਰ ਦੀ ਜਿਹੜੀ ਸ਼ੂਟਿੰਗ ਕੀਤੀ ਗਈ ਸੀ, ਇਹ ਉਹੀ ਤਸਵੀਰਾਂ ਨੇ ਘਰ ਦੀਆਂ ਜਿੱਥੇ ਕਿ ਸ਼ੂਟਿੰਗ ਕੀਤੀ ਗਈ ਸੀ, ਜਿਹਦੇ ਵਿੱਚ ਪਾਕਿਸਤਾਨ ਦਾ ਦ੍ਰਿਸ਼ ਦਿਖਾਇਆ ਗਿਆ ਸੀ ਔਰ ਦੂਜੇ ਪਾਸੇ ਜਿਹੜਾ ਇਹ ਖੂਹ ਵੀ ਤਿਆਰ ਕੀਤਾ ਗਿਆ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸ਼ੂਟਿੰਗ ਵਾਸਤੇ ਇਹ ਖੂਹ ਤਿਆਰ ਕੀਤਾ ਗਿਆ ਸੀ। ਪਿੰਡ ਵਾਸੀ ਸਾਡੇ ਨਾਲ ਹੈਗੇ ਨੇ, ਗੱਲਬਾਤ ਕਰਾਂਗੇ। ਸਰ, ਬਾਪੂ ਜੀ, ਧੁਰੰਧਰ ਫਿਲਮ ਦੀ ਜਿਹੜੀ ਸ਼ੂਟਿੰਗ ਇੱਥੇ ਹੋਈ ਹੈ, ਕਿੰਨੇ ਦਿਨਾਂ ਤੋਂ ਸ਼ੂਟਿੰਗ ਚੱਲ ਰਹੀ ਸੀ?
ਉਹ 3-4 ਦਿਨ ਰਹੀ ਹੈ ਜੀ।
3-4 ਦਿਨ ਲਈ। ਅੱਛਾ, ਤੁਸੀਂ ਇੱਥੇ ਹੀ ਸੀ ਜਦੋਂ ਸ਼ੂਟਿੰਗ ਸ਼ੁਰੂ ਹੋਈ ਸੀ ਉਦੋਂ?
ਇੱਕ ਦਿਨ ਹੀ ਰਿਹਾ ਜੀ ਮੈਂ ਤਾਂ, ਬਾਕੀ ਕੰਮ ਤੇ ਹੀ ਬਸ।
ਕੰਮ ਤੇ। ਅੱਛਾ, ਜਿਹੜੇ ਹੋਰ ਪਿੰਡ ਦੇ ਜਿਹੜੇ ਲੋਕ ਸੀ, ਉਹ ਕਾਫੀ ਕਹਿੰਦੇ ਜਦੋਂ ਸ਼ੂਟਿੰਗ ਹੁੰਦੀ ਇਕੱਠੇ ਵੀ ਹੋ ਜਾਂਦੇ ਹੁੰਦੇ ਸੀ, ਹਾਲਾਂਕਿ ਚਾਹੇ ਸ਼ਹਿਰ ਦੀ ਗੱਲ ਹੋਵੇ ਜਾਂ ਪਿੰਡ ਦੀ ਹੋਵੇ, ਇਹ ਤਾਂ ਪੂਰਾ ਰਸ਼ ਪੈ ਜਾਂਦਾ ਹੁਣ।
ਪੂਰਾ ਰਸ਼ ਸੀ, ਕੋਠਿਆਂ ਕਾਠਿਆਂ 'ਤੇ ਚੜ੍ਹ ਜਾਂਦੇ ਸੀ ਆਲੇ ਦੁਆਲੇ, ਇਹ ਵੀ ਉੱਥੇ ਕਹਿੰਦੇ ਸੀ ਬਹਿ ਜਾਓ ਭਾਈ ਵੀ ਫਿਲਮ ਵਿੱਚ ਬਣਦੀ ਹੈ।
ਅੱਛਾ, ਕਿੰਨੇ ਕੁ ਜਾਣੇ ਆਏ ਸੀ ਸ਼ੂਟਿੰਗ ਕਰਨ ਵਾਸਤੇ?
ਹੈਗਾ ਸੀ ਜੀ 100-150 ਬੰਦਾ ਹੈਗਾ ਸੀ ਉਹ।
100, 150 ਹੈਗਾ ਸੀ ਬੰਦਾ। ਅੱਛਾ, ਉਹਦੇ ਵਿੱਚ ਕਿੱਦਾਂ ਦੀ ਸੀਨ ਸੀ? ਉਹਦੇ ਵਿੱਚ ਕਹਿੰਦੇ ਪਾਕਿਸਤਾਨ ਦਾ ਦ੍ਰਿਸ਼ ਦਿਖਾਇਆ ਗਿਆ, ਹਲਕੇ ਝੰਡਾ ਵੀ ਲੱਗਾ ਸੀ, ਸੀਨ ਕਿੱਦਾਂ ਦੇ ਸੀ ਉਹ?
ਸੀਨ ਪਾਕਿਸਤਾਨ ਵਾਲੇ ਹੀ ਸੀ ਜੀ, ਉੱਦਾਂ ਦੇ ਸੀਨ ਦਿਖਾਇਆ ਹੋਇਆ ਸੀ ਉਹਨਾਂ ਨੇ, ਕਿਉਂ ਪਹਿਰਾਵਾ ਵੀ ਉਹਨਾਂ ਦੇ ਕੋਠੇ ਦੇ ਕੱਪੜੇ ਕੁਪੜੇ ਵੀ ਇਦਾਂ ਦਾ ਹੀ ਪਾਇਆ ਹੋਇਆ ਸੀ।
ਅੱਛਾ, ਕੀ ਲੱਗਦਾ ਕਿ ਇੱਥੇ, ਅੱਛਾ, ਇਹ ਪਿੰਡ ਦੇ ਵਿੱਚ, ਖੇੜਾ ਪਿੰਡ ਦੇ ਵਿੱਚ ਪਹਿਲਾਂ ਵੀ ਕਦੀ ਕੋਈ ਸ਼ੂਟਿੰਗ ਹੋਈ ਹੈ ਜਾਂ ਪਹਿਲੀ ਵਾਰ ਹੋਈ?
ਪਹਿਲਾਂ ਨਹੀਂ, ਪਹਿਲੀ ਵਾਰ ਹੀ ਹੋਈ ਹੈ ਵੀ ਜੀ।
ਪਹਿਲੀ ਵਾਰ। ਅੱਛਾ, ਕੀ ਲੱਗਦਾ ਜਦੋਂ ਫਿਲਮ ਦੇ ਸੀਨ ਦਿਖਾਏ ਜਾਣਗੇ, ਜਦੋਂ ਰਿਲੀਜ਼ ਹੋਊਗੀ, ਜਦੋਂ ਫਿਲਮ ਚੱਲੇਗੀ, ਤੇ ਕੀ ਲੱਗਦਾ ਕਿ ਪਿੰਡ ਦਾ ਨਾਮ ਰੋਸ਼ਨ ਹੋਏਗਾ?
ਹੋਊਗਾ ਜੀ ਰੋਸ਼ਨ, ਕਿਉਂ ਬੱਚੇ ਨੂੰ ਉਤਸ਼ਾਹ ਹੋ ਜਾਣਾ, ਕਿਉਂ ਫਿਰ ਤਾਂ ਕੰਮ ਤੇ ਅਗਲੇ ਨੇ ਜਾਣਾ ਹੀ ਨਹੀਂ, ਅਗਲਾ ਕਹਿੰਦਾ ਫਿਲਮ ਦੇਖੀਏ ਪਹਿਲਾਂ।
ਫਿਲਮ ਦੇਖੀਏ ਪਹਿਲਾਂ। ਅੱਛਾ ਬਾਪੂ, ਜਦੋਂ ਤੁਸੀਂ ਇੱਥੇ ਆਏ ਸੀਗੇ, ਜਦੋਂ ਸ਼ੂਟਿੰਗ ਚੱਲ ਰਹੀ ਸੀ ਉਦੋਂ, ਤੇ ਹੋਰ ਤੁਹਾਡੇ ਘਰ ਦੇ ਵੀ ਸੀਗੇ ਜਾਂ ਕਿੱਦਾਂ ਸੀ?
ਸਾਰੇ ਹੀ ਸੀ ਜੀ ਘਰੇ, ਹੁਣ ਆਪਾਂ ਘਰ ਛੱਡ ਕੇ ਥੋੜ੍ਹੀ ਜਾਣਾ ਵਾ, ਕਿ ਘਰ ਨਾਲ ਹੀ ਸੀ ਆਪਣਾ ਇੱਥੇ।
ਅੱਛਾ।
ਹਾਂ।
ਜੀ ਬਿਲਕੁਲ, ਇਹੀ ਉਹ ਘਰ ਹੈ ਜਿੱਥੇ ਕਿ ਇਹ ਸ਼ੂਟਿੰਗ ਕੀਤੀ ਗਈ ਸੀ ਧੁਰੰਧਰ ਫਿਲਮ ਦੀ। ਹੋਰ ਵੀ ਇੱਥੇ ਲੋਕ ਹੈਗੇ ਜੀ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਲੋਕ ਕਿੱਦਾਂ ਦੇ ਸੀਗੇ ਜਦੋਂ ਇੱਥੇ ਪਹੁੰਚੇ ਸੀਗੇ, ਸ਼ੂਟਿੰਗ ਚੱਲ ਰਹੀ ਸੀ, ਜਦੋਂ ਇੱਥੇ ਲੋਕ ਪਹੁੰਚੇ ਸੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਦੋਂ ਇਕੱਠ ਵੀ ਕਹਿੰਦੇ ਕਾਫੀ ਹੋ ਜਾਂਦਾ ਸੀਗਾ। ਉਸ ਤੋਂ ਬਾਅਦ ਇਸ ਤੋਂ ਗੱਲਬਾਤ ਕਰਾਂਗੇ, ਇੱਥੇ ਜਿਹੜੇ ਪਿੰਡ ਵਾਸੀ ਹੈਗੇ ਨੇ, ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਕਰਮਜੀਤ ਕੌਰ ਜੀ।
ਅੱਛਾ, ਪਹਿਲੀ ਵਾਰ ਸ਼ੂਟਿੰਗ ਹੋਈ ਹੈ ਜੀ ਤੁਹਾਡੇ ਪਿੰਡ?
ਹਾਂਜੀ, ਪਹਿਲੀ ਵਾਰ ਹੋਈ ਹੈ ਜੀ।
ਅੱਛਾ, ਪਹਿਲੀ ਵਾਰ ਹੋਈ। ਅੱਛਾ, ਕਹਿੰਦੇ ਸੀਨ ਕਹਿੰਦੇ ਪਾਕਿਸਤਾਨ ਦੇ ਦ੍ਰਿਸ਼ ਦਿਖਾਏ ਗਏ ਆ, ਤੁਸੀਂ ਸ਼ੂਟਿੰਗ ਹੁੰਦੀ ਦੇਖੀ?
ਹਾਂਜੀ, ਸ਼ੂਟਿੰਗ ਹੁੰਦੀ ਦੇਖੀ ਹੈ ਜੀ।
ਅੱਛਾ, ਕਿੱਦਾਂ ਦੀ ਸ਼ੂਟਿੰਗ ਸੀ, ਕਿੱਦਾਂ ਦਾ ਮਾਹੌਲ ਸੀ ਉਸ ਟਾਈਮ, ਜਿਵੇਂ ਕੋਈ ਡਾਇਲੌਗ ਬੋਲਿਆ ਜਾਂਦਾ ਜਾਂ ਕਿੱਦਾਂ ਦੀ ਸ਼ੂਟਿੰਗ ਕਿੱਦਾਂ ਦੀ ਸੀ ਉੱਥੇ?
ਉਹ ਤਾਂ ਜੀ ਸੁਣਿਆ ਨਹੀਂ, ਕਿਉਂਕਿ ਅਸੀਂ ਅੰਦਰ ਸੀਗੇ ਜੀ, ਥੋੜ੍ਹਾ ਬਹੁਤਾ ਹੀ ਦੇਖਦੇ ਸੀਗੇ, ਕਿਉਂਕਿ ਬਾਹਰ ਨਹੀਂ ਨਾ ਆਉਣ ਦਿੰਦੇ ਸੀ, ਅਸੀਂ ਅੰਦਰ ਹੀ ਸੀਗੇ। ਹਾਂਜੀ, ਥੋੜ੍ਹਾ ਬਹੁਤਾ ਜਦੋਂ ਮਤਲਬ ਉਹਨਾਂ ਦੀ ਸ਼ੂਟਿੰਗ ਦਾ ਹੁੰਦਾ ਸੀਗਾ ਸਟੇ ਵਗੈਰਾ, ਉਦੋਂ ਅਸੀਂ ਦੇਖ ਲੈਂਦੇ ਸੀ ਥੋੜ੍ਹਾ ਜਿਹਾ। ਠੀਕ ਸੀ, ਵਧੀਆ ਸੀਗਾ ਜੀ।
ਅੱਛਾ, ਪਿੰਡ ਖੇੜਾ ਦੇ ਵਿੱਚ ਇਹੀ ਘਰ ਦੇ ਵਿੱਚ ਸ਼ੂਟਿੰਗ ਹੋਈ ਜਾਂ ਕਿ ਉੱਥੇ ਹੋਰ ਵੀ ਆਲੇ ਦੁਆਲੇ ਕਿਤੇ ਜਗ੍ਹਾ ਦੇ ਵਿੱਚ ਹੋਈ ਹੋਵੇ?
ਹਾਂਜੀ, ਨਹੀਂ, ਹੋਰ ਵੀ ਆਲੇ ਦੁਆਲੇ ਕਾਫੀ ਹੋਈ ਹੈ, ਜਾਣੀ ਅਸੀਂ ਤਾਂ ਮਤਲਬ ਇੱਥੇ ਹੀ ਦੇਖਿਆ ਜੀ ਸਾਡੇ ਘਰ ਕੋਲ ਹੀ। ਹੋਰ ਕਾਫੀ ਜਗ੍ਹਾ 'ਚ ਸਾਰੇ ਮਤਲਬ ਸਾਰੇ ਪਿੰਡ ਦੇ ਵਿੱਚ ਹੀ ਥੋੜ੍ਹੀ ਥੋੜ੍ਹੀ ਜਗ੍ਹਾ 'ਤੇ ਉਹਨਾਂ ਦੀ ਹੋਈ ਹੈ ਜੀ। ਹਾਂਜੀ।
ਅੱਛਾ, ਕਿੰਨਾ ਕੁ ਰਸ਼ ਕਿੰਨਾ ਸੀਗਾ ਪਿੰਡ ਦੇ ਵਿੱਚ? ਕਹਿੰਦੇ ਕਾਫੀ, ਕਹਿੰਦੇ ਰਸ਼ ਇਕੱਠੇ ਹੋ ਗਏ, ਸਾਰਾ ਪਿੰਡ ਹੀ ਕਹਿੰਦੇ ਇੱਕ ਤਰ੍ਹਾਂ ਦਾ ਉਹ ਸ਼ੂਟਿੰਗ ਦੇ ਵਿੱਚ ਇਕੱਠਾ ਹੋ ਗਿਆ ਸੀਗਾ।
ਹਾਂਜੀ, ਬਾਹਰੋਂ ਵੀ ਬਹੁਤ ਆਏ ਹੋਏ ਸੀਗੇ ਦੇਖਣ ਜੀ। ਮਤਲਬ ਪਿੰਡ ਤਾਂ ਸੀਗੇ ਜੀ, ਕਿਉਂਕਿ ਕੰਮਾਂ ਤੇ ਕੋਈ ਨਹੀਂ ਸੀ, ਕੰਮ ਕੁੰਮ ਤੇ ਗਏ ਜੀ, ਸਾਰੇ ਘਰੇ ਸੀ ਛੁੱਟੀ ਕਰਕੇ, ਸ਼ੂਟਿੰਗ ਦੇਖਦੇ ਸੀਗੇ ਜੀ ਸਾਰੇ।
ਅੱਛਾ, ਕਿੰਨੀ ਚਿਰ ਰਹੇ ਨੇ ਇੱਥੇ ਜਦੋਂ ਸ਼ੂਟਿੰਗ ਹੋਈ ਆ ਧੁਰੰਦਰ ਫਿਲਮ ਦੀ? Ranveer Singh ਸੀ ਖੁਦ ਮੌਜੂਦ ਸੀ, ਸ਼ੂਟਿੰਗ ਹੋ ਰਹੀ ਸੀ, ਪਾਕਿਸਤਾਨ ਦਾ ਦ੍ਰਿਸ਼ ਦਿਖਾਇਆ ਜਾ ਰਿਹਾ ਸੀਗਾ, ਅਤੇ ਕਿੰਨੇ ਦਿਨ ਇੱਥੇ ਰਹੇ ਨੇ?
ਇੱਥੇ 3 ਦਿਨ ਸੀਗੇ ਜੀ, 3 ਦਿਨ ਸ਼ੂਟਿੰਗ ਚੱਲੀ ਹੈ ਜੀ ਉਹਨਾਂ ਦੀ। ਹਾਂਜੀ।
ਅੱਛਾ, ਕੀ ਲੱਗਦਾ ਪਹਿਲੀ ਵਾਰ ਪਿੰਡ ਦੇ ਵਿੱਚ ਇਹ ਫਿਲਮ ਦੀ ਸ਼ੂਟਿੰਗ ਹੋਈ ਆ, Ranveer Singh ਆਏ ਸੀ, ਧੁਰੰਦਰ ਫਿਲਮ ਦੀ ਸ਼ੂਟਿੰਗ ਹੋਈ ਆ, ਕਿੱਦਾਂ ਦਾ ਪਿੰਡ ਵਾਸੀਆਂ ਨਾਲ ਆਪਸ ਦੇ ਵਿੱਚ ਜਦੋਂ ਗੱਲਬਾਤ ਕੀਤੀ ਹੋਣੀ ਆ, ਜਦੋਂ ਚੱਲ ਗਏ ਹੋਣੇ ਆ ਵੀ ਹਾਂ ਵੀ ਹੁਣ ਸਾਡੇ ਪਿੰਡ ਦਾ ਨਾਮ ਵੀ ਰੋਸ਼ਨ ਹੋਊਗਾ, ਕਿਉਂਕਿ ਪਹਿਲੀ ਵਾਰ ਸ਼ੂਟਿੰਗ ਹੋਈ?
ਹਾਂਜੀ, ਸਾਰੇ ਇਦਾਂ ਹੀ ਕਹਿੰਦੇ ਸੀਗੇ ਵੀ ਪਹਿਲੀ ਵਾਰ ਇਦਾਂ ਹੋਇਆ ਵੀ ਚਲੋ ਆਪਣਾ ਪਿੰਡ ਵੀ ਤਰੱਕੀ 'ਚ ਹੋਇਆ, ਵੀ ਆਪਣੇ ਪਿੰਡ ਵੀ ਫਿਲਮ ਦੀ ਸ਼ੂਟਿੰਗ ਹੋਈ ਆ। ਹਾਂਜੀ, ਸਾਰਿਆਂ ਨੂੰ ਬਹੁਤ ਵਧੀਆ ਲੱਗਿਆ ਜੀ।
ਜੀ ਬਿਲਕੁਲ, Ludhiana ਦੇ ਪਿੰਡ ਖੇੜਾ ਦੇ ਵਿੱਚ Ranveer Singh ਦੀ ਜਿਹੜੀ ਫਿਲਮ ਧੁਰੰਦਰ ਦੀ ਸ਼ੂਟਿੰਗ ਹੋਈ ਹੈ, 3 ਦਿਨ ਇੱਥੇ ਰਹੇ ਸੀ ਔਰ ਕਿਹਾ ਜਾ ਰਿਹਾ ਕਿ ਦਸੰਬਰ ਦੇ ਵਿੱਚ ਇਹ ਰਿਲੀਜ਼ ਹੋਵੇਗੀ। Ludhiana ਤੋਂ ਲਖਵਿੰਦਰ ਸਿੰਘ, ਦੈਨਿਕ ਸਵੇਰਾ ਟੀਵੀ।